ਫਰੀਦਕੋਟ ਦੇ ਪਿੰਡ ਨਿਆਮੀ ਵਾਲਦੇ ਸਰਕਾਰੀ ਸਕੂਲ ਦੇ ਚੌਥੀ ਜਮਾਤ ਦੇ ਬੱਚੇ ਦੇ ਉੱਪਰ ਮਾਸਟਰ ਦੇ ਵੱਲੋਂ ਕੁੱਟਮਾਰ ਕਰਨ ਦੇ ਦੋਸ਼ ਲਗਾਏ ਗਏ ਨੇ ਦੱਸਿਆ ਜਾ ਰਿਹਾ ਕਿ ਮਾਸਟਰ ਨੇ ਇੰਨਾ ਜ਼ਿਆਦਾ ਇਸ ਬੱਚੇ ਨੂੰ ਕੁੱਟਿਆ ਕਿ ਉਸ ਦੇ ਪਿੰਡੇ ਦੇ ਉੱਪਰ ਨੀਲ ਪੈ ਗਏ ਨੇ ਬੱਚੇ ਨੂੰ ਇਸ ਤੋਂ ਬਾਅਦ ਜੱਤੂ ਦੇ ਸਿਵਲ ਹਸਪਤਾਲ ਲਿਆਇਆ ਗਿਆ ਜਿੱਥੇ ਉਸ ਦੀ ਹਾਲਤ ਨੂੰ ਦੇਖਦਿਆਂ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਉਸ ਦਾ ਇਲਾਜ ਫਰੀਦਕੋਟ ਮੈਡੀਕਲ ਦੇ ਵਿੱਚ ਚੱਲ ਰਿਹਾ ਹੈ ਬੱਚੇ ਦੇ ਮਾਪਿਆਂ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਬੱਚਿਆਂ ਤੋਂ ਸਕੂਲ ਦੇ ਵਿੱਚ ਕੰਮ ਕਰਾਇਆ ਜਾਂਦਾ ਤੇ ਮਨਾਂ ਕਰਨ ਤੇ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਹੈ ਮੋਹਰੀ ਜਿਹੜਾ ਸਕੂਲ ਦੇ ਅਧਿਆਪਕ ਜਸਵਿੰਦਰ ਸਿੰਘ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੋਸ਼ਾਂ ਨੂੰ ਜਿੱਥੇ ਨਕਾਰਿਆ ਉੱਥੇ ਉਹਨਾਂ ਦਾ ਇਹ ਵੀ ਕਹਿਣਾ ਕਿ ਪਲਾਸਟਿਕ ਦੀ ਹਲਕੀ ਪਾਈਪ ਦੇ ਨਾਲ ਉਹਨਾਂ ਨੇ ਬੱਚੇ ਨੂੰ ਮਾਰਿਆ ਸੀ ਕਿਉਂਕਿ ਉਹ ਗਲਤ ਹਰਕਤਾਂ ਕਰ ਰਿਹਾ ਸੀ ਉਹਨਾਂ ਇਹ ਵੀ ਕਿਹਾ ਕਿ ਉਹ ਉਸੇ ਬੱਚੇ ਦੇ ਪਿੰਡ ਦੇ ਰਹਿਣ ਵਾਲੇ ਹਨ ਤੇ ਜਾਣਬੁੱਝ ਕੇ ਉਹਨਾਂ ਦੇ ਉੱਤੇ ਦੋਸ਼ ਲਗਾਏ ਜਾ ਰਹੇ ਨੇ ਕੀ ਗੱਲ ਹੋਈ ਤੇਰੇ ਨਾਲ ਸੋਚ ਮੈਂ ਸਾਰਾ ਮੌਤ ਲੱਕੜਾ ਤੇ ਫੋਨ ਤੇ ਕਿ ਮੈਂ ਨਹੀਂ ਚੱਕਿਆ ਤਾਂ ਮਾਰਿਆ ਕਿੰਨਾ ਕੁਟਿਆ ਬਹੁਤ ਜ਼ਿਆਦਾ ਅਜੇ ਨੂੰ ਕੁਟਿਆ ਨਹੀਂ ਤਾਂ ਐਪਨਾ ਇਹ ਪਹਿਲਾਂ ਵੀ ਘੁੱਟਦੇ ਹੁੰਦੇ ਸੀ ਕਿੰਨੇ ਵਾਰ ਘੁੱਟਿਆ ਬਿੱਲ ਨੂੰ ਉਹ ਤਾਂ ਨਵਰੀ ਕਿਉਂ ਘੁੱਟਦੇ ਕਿਵੇਂ ਇਹ ਗੱਲ ਪੜ੍ਹਦੇ ਨਹੀਂ ਦੁੱਤ ਨਹੀਂ ਘੱਟ ਲੱਕੜਾ ਚ ਘੁੱਟ ਗਿਆ ਕੰਮ ਕਰਵਾਉਂਦੇ ਸੀ ਕਿਹੜੇ ਟੀਚਰ ਹੈ ਰਾਕੇ ਅਸਮਿੰਦਰ ਹਾਰੂ ਦੱਸੋ ਨਾ ਕੀ ਗੱਲ ਹੋਈ ਹੈ ਤੁਹਾਡੇ ਨਾਲ ਬੱਚਿਆਂ ਨਾਲ ਸਾਡੇ ਵਿੱਚ ਸਕੂਲ ਗਿਆ ਸੀ ਕੋਚ ਪਹਿਲਾ ਦੋ ਦੋ ਦਿਨਾਂ ਦਾ ਡਰਦਾ ਗਿਆ ਨਹੀਂ ਲੱਕੜਾ ਗਿਆ ਸੀ ਤੁਹਾਨੂੰ ਤੇ ਨਹੀਂ ਹੋਇਆ ਸਕੂਲ ਦੇਣ ਨੂੰ ਅੱਜ ਉਹ ਆਉਂਦਾ ਮੈਂ ਕੰਮ ਕਰ ਕੰਮ ਕਰਾਉਂਦਾ ਹਾਂ ਬੱਚਿਆਂ ਨੂੰ ਇਹਨੇ ਮਣਾ ਕਰਤਾ ਜੀ ਤੇ ਹੁਣ ਫੜ ਕੇ ਮੇਜ ਤੇ ਪਾ ਕੇ ਕੁੱਠਾ ਰੋੜ ਨਾਲ ਕੁੱਟਿਆ ਕਿੰਨੇ ਕੁੱਟਿਆ ਔਰ ਬੱਚਾ ਕਿਹੜੀ ਕਲਾਸ ਚ ਪੜਦਾ ਹੈ ਇਹ ਕਿਹ ਉੱਚੀ ਜਮਾਤ ਚ ਪੜਦਾ ਹੈ ਤੇ ਕੁੱਟੇ ਕਿਨੇ ਦਸ਼ਿੰਦਰ ਸਿੰਘ ਮਾਸਟਰ ਹੈ ਐਡਮਾਸਟਰ ਹੈ ਉਹਨਾਂ ਨੇ ਹਾਂਜੀ ਤੇ ਕੀ ਕੰਮ ਕੀ ਕਰਾਉਂਦੇ ਸੀ ਸਕੂਲ ਚ ਬੱਚਾ ਹਮ ਆ ਕਾਕਾ ਆਕੂ ਪਟਾਉਂਦੇ ਸੀ ਤੇ ਡਰੂਏ ਚ ਪਾਉਂਦੇ ਸੀ ਠੀਕ ਹੈ ਅੱਛਾ ਪਾਣੀ ਸੀ ਗਿਆ ਸਕੂਲ ਖਾਂਗੇ ਦੋ ਜਣ ਦਾ ਡਰਦਾ ਗਿਆ ਅੱਜ ਤੀਜੇ ਜਣ ਗਿਆ ਸੀ ਤੇ ਅੱਜ ਇਹਨਾਂ ਨੇ ਕੋਈ ਇਹਨੇ ਮਣਾ ਕਰਤਾ ਉਹਨਾਂ ਜੀ ਬਾਕੀ ਡਰੂਏ ਚ ਕੰਨ ਲੱਗੇ ਤੇ ਵਿੱਚ ਸੱਪ ਨਿਕਲਿਆ ਜੀ ਇਦਾਬਤਾਂ ਰਾਜਰੀਆਂ ਨਾਲ ਸੀ ਰਕੋ ਰਹੀ। ਇੱਕ ਮਲੋ ਪਹਿਲਾਂ ਵੀ ਕਿਦੀ ਕੁੱਟਮਾਰ ਕੀਤੀ ਹਾਂਜੀ ਪਹਿਲਾਂ ਵੀ ਦੋ ਤਿੰਨ ਵਾਰ ਹੀ ਹੋਇਆ ਹੈ ਤੀਜਾ ਚਾਂਸ ਹੋ ਗਿਆ। ਇਸੇ ਟੀਚਰ ਨੇ ਹਾਂਜੀ ਇਸੇ ਨੇ ਦੋ ਤਿੰਨ ਬੱਚੇ ਅੱਗੇ ਵੀ ਇਹਨੂੰ ਕੁੱਟਿਆ ਹੀ ਹੋਰ ਕੀ ਮੰਗ ਕਰਦੇ ਤੁਸੀਂ ਅਜਿਹਾ ਹੀ ਹੋਣਾ ਚਾਹੀਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ। ਤੇ ਕੁੱਟ ਦਾ ਕਾਰਨ ਕੀ ਗੱਲ ਹੈ ਜੀ? ਹਾਲ ਕਰੀ ਕੀ ਗੱਲ ਹੋਈ ਬੱਚੇ ਨਾਲ ਬੱਚੇ ਨਹੀਂ ਸਕੂਲ ਹੁਣ ਖੁੱਲੇ ਨਹੀਂ 1.5 ਮਹੀਨੇ ਬਾਅਦ ਤੇ ਬੱਚਾਂ ਨੂੰ ਸਫਾਈ ਕਰਾਉਂਦੇ ਚਾਹੀਦੇ ਸਕੂਲ 'ਚ। ਦੋ ਦਿਨ ਤਾਂ ਬੱਚਾ ਕਰਦੇ ਰਹੀ ਸਫਾਈ ਤੇ ਬੱਚੇ ਨੂੰ ਚੱਕਰ ਆ ਗਿਆ ਸੀ ਇਹ ਹੀ ਤੇ ਫਿਰ ਤੀਜੇ ਦਿਨ ਬੱਚਾ ਕਹਿੰਦੇ ਮੈਂ ਸਕੂਲ ਨਹੀਂ ਜਾਣਾ ਇਹ ਮਤਲਬ ਕਿ ਗਰਮੀ ਬਹੁਤ ਜ਼ਿਆਦਾ ਸਾਥੋਂ ਕੰਮ ਕਰਾਉਂਦੀ ਹੈਗੀ ਤੇ ਅੱਜ ਮੈਂ ਬੱਚੇ ਦਾ ਪ੍ਰੈਸ਼ਰ ਪਾ ਕੇ ਬੱਚੇ ਨੂੰ ਭੇਜ ਦਿੱਤੀ ਸਕੂਲ ਤੇ ਅੱਜ ਫਿਰ ਸਰ ਕਹਿੰਦੇ ਵੀ ਮਤਲਬ ਕਿ ਉਹ ਕੰਮ ਕਰੋ ਡਲੇ ਚਪੋ ਲੱਕੜਾਂ ਚਪੋ ਘਾਹ ਪਰਤੋ ਤੇ ਉਹ ਨਹੀਂ ਮਨਾ ਕਰਤੀ ਉਹ ਕਹਿੰਦੇ ਮੈਂ ਨਹੀਂ ਕਰਨਾ ਜੀ ਫਿਰ ਇਸ ਗੋਣੇ ਸਰ ਨੇ ਦਿੱਤੇ ਪਹਿਲਾਂ ਵੀ ਤੇ ਕੁੱਟ ਮਾਰੀ ਸੀ ਪਹਿਲਾਂ ਤੈਨੂੰ 3 ਮਹੀਨੇ ਪਹਿਲਾਂ ਹੀ ਇਸੇ ਤਰ੍ਹਾਂ ਹੀ ਕੁੱਟਿਆ ਸਰ ਨੇ ਤੇ ਮੈਂ ਸਕੂਲ ਚ ਗਈ ਸੀ ਸਰ ਕਹਿੰਦੇ ਮੇਥੋਂ ਗਲਤੀ ਹੋ ਗਈ ਅੱਜ ਤੋਂ ਬਾਅਦ ਮੈਂ ਨਹੀਂ ਕੁਝ ਕਹਿੰਦਾ ਤੇ ਅੱਜ ਫੇਰ ਹੀ ਬਿਲ ਉਹੀ ਕੁਝ ਕੀ ਆ ਲੋ ਬੱਚਾ ਕਿਵੇਂ ਹੋ ਗਿਆ ਬੱਚਾ ਮਤਲਬ ਸੇਮੇ ਆਇਆ ਇਹ ਪਿਆਈ ਕੁਝ ਹਾਂਜੀ ਇੱਕ ਬੱਚੇ ਤਾਂ ਬੈਠਿਆ ਨਹੀਂ ਜਾਂਦੇ ਸੀ ਬੈੱਕ ਤੇ ਕੁੱਟੇ ਮਾਰੇ ਦੈਂਟੀ ਪਾ ਕੇ ਹੀ ਹਾਂਜੀ ਤੇ ਕੀ ਮੰਗ ਕਰ ਤੂੰ ਬਸ ਉਹਨੂੰ ਇਨਸਾਫ ਮਿਲਣਾ ਚਾਹੀਦਾ ਈ ਬੰਦੀ ਕਰਵਾਈ ਹੋਣੀ ਚਾਹੀਦੀ ਓਨਾਂ ਦੇ ਹਾਂ ਮੈਂ ਹੀ ਆਰ ਐਮ ਪੀ ਡਾਕਟਰ ਡਾਕਟਰ ਬਜਿੰਦਰ ਸਿੰਘ ਜੀ ਕੀ ਗੱਲ ਹੋਈ ਹੈ ਬੱਚੇ ਦੇ ਨਾਲ ਇਹ ਕੱਲ ਸਰ ਇਹ ਨਾ ਬੱਚਾ ਮਲੋ ਪੜਦਾ ਚੁੱਕੀ ਜੀ 7 ਸਾਲ ਦਾ ਬੱਚਾ ਜੀ ਇਹਦੇ ਫਾਦਰ ਦੀ ਡੈਥ ਹੋਈ ਵੀ ਆਈ ਤੇ ਇਹਦੀ ਮਦਰ ਹੀ ਉਹਨੂੰ ਕਰਦੀ ਹੈ ਕੇਅਰ ਸਾਰਾ ਉਹਦਾ ਤੇ ਸਕੂਲ ਗਿਆ ਜੀ ਸਕਾਈ ਸਕੂਲ ਲੱਗਾਈ ਉੱਥੇ ਆ ਪੈਂਡੀ ਸਕੂਲ ਆਪਣੇ ਜੀ ਤੇ ਉੱਥੇ ਇਹਨਾਂ ਨਾਲ ਮਲੋ ਸਕੂਲ ਖੁੱਲੇ ਆ ਹੁਣ ਛੁੱਟੀਆਂ ਕਰਕੇ ਜੀ ਤੇ ਬੱਚੇ ਨੂੰ ਕਹਿੰਦੇ ਤੁਸੀਂ ਕੰਮ ਕਰੋ ਇੱਟਾਂ ਚੱਕੋ ਤੇ ਮਲੋ ਘਾਹ ਪੱਟੋ ਤੇ ਲੱਕੜਾਂ ਵੀ ਉਹ ਚੱਕੋ ਦੋ ਦਿਨ ਦਾ ਬੱਚਾ ਕਰਦਾ ਰਿਹਾ ਜੀ ਇੱਕ ਦਿਨ ਗਿਆ ਖਾ ਕੇ ਢੈਕ ਪਿਆ ਉੱਥੇ ਘਰੇ ਆ ਕੇ ਜੀ ਇਹਨੂੰ ਦੱਸਿਆ ਕਹਿੰਦਾ ਮੈਂ ਤਾਂ ਸਕੂਲ ਨਹੀਂ ਜਾਣਾ ਅੱਜ ਤੋਂ ਬਾਅਦ ਜੀ ਇਹ ਕੱਲ ਨਹੀਂ ਸਕੂਲ ਗਿਆ ਆ ਅੱਛਾ ਜੀ ਵਰਾ ਕੇ ਫਿਰ ਭੇਜ ਜਾ ਜੋ ਵਰਾ ਕੇ ਭੇਜਿਆ ਤੇ ਉੱਥੇ ਆ ਕੇ ਅੱਜ ਫਿਰ ਕਹਿੰਦਾ ਤੂੰ ਕੰਮ ਕਰ ਰਿਹਾ ਹੈ ਕਹਿੰਦਾ ਫਿਰ ਮੇਰੇ ਘਰਦਿਆਂ ਨੇ ਕਿਹਾ ਵੀ ਮੈਂ ਕੰਮ ਨਹੀਂ ਕਰਨਾ ਮੈਨੂੰ ਚੱਕਰ ਆਉਂਦੇ ਆ ਤੇ ਚੱਕ ਕੇ ਜੀ ਉਹਨੂੰ ਉੱਤੇ ਪਾ ਕੇ ਜਿਹੜਾ ਰੈਂਸਨ ਹੁੰਦਾ ਸਕੂਲ ਤੇ ਉੱਤੇ ਪਾ ਕੇ ਤੇ ਪੈਪ ਨਾਲ ਕੋਠੇ ਇਹਨੂੰ ਕੀ ਹਾਲਾਤ ਬੱਚੇ ਦੇ ਰਾਤ ਤੱਕ ਆਖੀ ਪਹਿਲਾਂ ਜਿੱਤ ਹੋ ਗਿਆ ਸੀ ਕਿ ਦੇਖੋ ਇਹਨਾਂ ਰੈਫਰ ਕਰਤਾ ਕੋਣ ਕੇ ਕੋਟਾ ਰੈਫਰ ਕਰਤਾ ਜੀ ਬੈਠ ਨਹੀਂ ਅੰਦਰ ਹਾਂ ਪਹਿਲਾਂ ਵੀ ਪਹਿਲਾਂ ਦੋ ਵਾਰੀ ਕੁੱਟਿਆ ਜੀ ਪਹਿਲਾਂ ਅਸੀਂ ਦੋ ਵਾਰੀ ਕਿਹਾ ਤਾਂ ਚੱਲ ਕੋਈ ਨਹੀਂ ਬੱਚੇ ਪੜਾਉਂਦੇ ਆ ਕਿਤੇ ਕੁੱਟਦੇ ਹੁੰਦੇ ਆ ਜੀ ਪ੍ਰਾਇਤ ਜੀ ਜਾਂ ਰੋਸੇ ਦੀਤਰ ਨੇ ਫੇਰ ਕੁੱਟਿਆ ਜੀ ਕਿ ਨਾਲ ਕੀ ਦੀਤਰ ਉਹਨੂੰ ਕਲਿੰਦਰ ਸਿੰਧਾ ਸਿੰਘ ਆ ਜੀ ਸੁਖਿੰਦਰ ਜਸਵਿੰਦਰ ਜੀ ਹਾਂ ਜੀ ਹਾਂ ਜੀ ਸਾਡੇ ਦੀਤਰ ਆ ਜੀ ਵੈਸੇ ਪਲਾਸ ਨਹੀਂ ਮੈਂ ਟੌਕੀ ਨੂੰ ਪੜਾਉਂਦਾ ਜੀ ਆਹ ਕਾ ਜੀ ਇੰਤਜ਼ਾਰ ਜੀ ਨਾ ਠੀਕ ਹੈ